ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ ਮਾਨਯੋਗ ਸੁਪਰੀਮ ਕੋਰਟ ਨੇ ਦਿੱਲੀ ਦੇ ਪ੍ਰਦੂਸ਼ਣ ਦੇ ਬਾਰੇ ਸੁਣਵਾਈ ਕਰਦਿਆਂ ਹੋਇਆਂ ਕਿਹਾ, ਦੋ ਤਿੰਨ ਚਾਰ ਗੱਲਾਂ ਕਹੀਆਂ। ਨੰਬਰ 1 ਗੱਲ ਕਹੀ ਕਿ ਜਿਹੜਾ ਹਰ ਸਾਲ ਰੌਲਾ ਪਾਇਆ ਜਾਂਦਾ ਹੈ ਵੀ ਪਰਾਲੀ ਸਾੜਨ ਕਰਕੇ ਦਿੱਲੀ ਦਾ ਪੋਲੂਸ਼ਨ ਹੈ, ਪਰਾਲੀ ਸਾੜਨ ਕਰਕੇ ਦਿੱਲੀ ਦਾ ਪੋਲੂਸ਼ਨ ਹੈ, ਤੇ ਉਦੋਂ ਰੌਲਾ ਪੈਂਦਾ ਹੈ ਤੇ ਬਾਅਦ ਦੇ ਵਿੱਚ ਸਾਰਾ ਸਾਲ ਫਿਰ ਚੁੱਪ ਬੈਠੇ ਰਹਿੰਦੇ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਵੀ ਪਰਾਲੀ ਸਾੜਨ ਨੂੰ ਦਿੱਲੀ ਦੇ ਪ੍ਰਦੂਸ਼ਣ ਦਾ ਮੁੱਖ ਕਾਰਨ ਮੰਨਣਾ ਗਲਤ ਹੈ। ਨੰਬਰ 2 ਕਿ ਇਹਦੇ ਉੱਤੇ ਜਿਹੜੀ ਰਾਜਨੀਤੀ ਕੀਤੀ ਜਾ ਰਹੀ ਹੈ ਲਗਾਤਾਰ, ਉਹ ਬਿਲਕੁਲ ਗਲਤ ਹੈ ਤੇ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਸਵਾਲ ਪੁੱਛਿਆ ਕਿ 2020 ਦੇ ਵਿੱਚ ਜਦੋਂ ਕੋਵਿਡ ਦਾ ਸਮਾਂ ਸੀ ਤੇ ਬਾਕੀ ਜਿਹੜੇ ਸਾਧਨ ਨੇ, ਕਾਰਾਂ, ਟਰੱਕ, ਬੱਸ, ਸਭ ਕੁਝ ਬੰਦ ਸੀਗਾ, ਉਦੋਂ ਪਰਾਲੀ ਸਾੜੀ ਲੋਕਾਂ ਨੇ, ਇਹਦੇ ਬਾਵਜੂਦ ਵੀ ਅਸਮਾਨ ਨੀਲਾ ਤੇ ਸਾਫ਼ ਦਿਸਦਾ ਸੀਗਾ। ਇਹਦਾ ਮਤਲਬ ਹੈ ਵੀ ਪਰਾਲੀ ਨਹੀਂ ਜ਼ਿੰਮੇਵਾਰ ਇਹਦੇ ਵਾਸਤੇ, ਇਹਦੇ ਵਾਸਤੇ ਦੂਜੀਆਂ ਚੀਜ਼ਾਂ ਜ਼ਿੰਮੇਵਾਰ ਨੇ ਜਾਂ ਓਡੀ ਜ਼ਿੰਮੇਵਾਰ ਨਹੀਂ। ਇਸ ਕਰਕੇ ਇਹਦੇ ਤੇ ਰਾਜਨੀਤੀ ਕਰਨੀ ਬੰਦ ਕਰੋ। ਦੂਜਾ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਵੀ ਇਹਦੇ ਉੱਤੇ ਜਿਹੜਾ ਹੈ ਵੀ ਬਸ ਜਦੋਂ ਸਿਆਲ ਜਿਹਾ ਸ਼ੁਰੂ ਹੁੰਦਾ ਹੈ ਤੇ ਉਦੋਂ ਗੱਲ ਸ਼ੁਰੂ ਹੋ ਜਾਂਦੀ ਹੈ, ਸਾਰਾ ਸਾਲ ਚੁੱਪ ਰਹਿੰਦੇ ਆ। ਮਹੀਨੇ 'ਚ 2 ਵਾਰ ਇਹਦੇ ਤੇ ਸੁਣਵਾਈ ਹੋਇਆ ਕਰੂਗੀ ਤੇ ਰਿਪੋਰਟ ਲਈ ਜਾਇਆ ਕਰੂਗੀ ਵੀ ਕੀ ਬਣਿਆ, ਕਿੰਨਾ ਪੋਲੂਸ਼ਨ ਕਿਵੇਂ ਘਟਿਆ, ਕੀ ਵਧਿਆ, ਕਿਹੜੇ ਤੱਤ ਹੈ, ਤਾਂ ਕਿ ਇਹਨੂੰ ਰੋਕਿਆ ਜਾ ਸਕੇ। ਰੌਲਾ ਪਾਉਣਾ ਤੇ ਰਾਜਨੀਤੀ ਕਰਨਾ ਕੋਈ ਕੰਮ ਨਹੀਂਗਾ। ਵੈਸੇ ਤੁਹਾਨੂੰ ਯਾਦ ਕਰਾ ਦਈਏ ਵੀ ਜਿਹੜੀ ਪਿੱਛੇ ਜੇ ਫਰੀਦਾਬਾਦ ਦੇ ਵਿੱਚ ਅਮਿਤ ਸ਼ਾਹ ਜੀ ਨੇ ਮੀਟਿੰਗ ਕੀਤੀ ਇੱਧਰਲੇ ਜ਼ੋਨ ਦੀ, ਜਿਹਦੇ 'ਚ ਪੰਜਾਬ, ਹਰਿਆਣਾ, ਹਿਮਾਚਲ ਵਗੈਰਾ ਕਈ ਸਾਰੇ ਸੂਬੇ ਸੀ, ਉੱਥੇ ਦਿੱਲੀ ਦੀ ਮੁੱਖ ਮੰਤਰੀ ਬੜੀ ਬੇਸ਼ਰਮੀ ਨਾਲ ਦਿੱਲੀ ਦੇ ਪੋਲੂਸ਼ਨ ਲਈ ਪੰਜਾਬ ਨੂੰ ਜ਼ਿੰਮੇਵਾਰ ਠਹਿਰਾ ਰਹੀ ਹੈ। ਉੱਥੇ ਹਰਿਆਣੇ ਦੇ ਵੀ ਬੈਠੇ ਆ ਬੰਦੇ ਤੇ ਯੂਪੀ ਦੇ ਵੀ ਬੈਠੇ ਆ, ਉੱਤਰਾਖੰਡ ਦੇ ਵੀ ਬੈਠੇ ਆ, ਕਿਉਂਕਿ ਉਹਨਾਂ 'ਚ ਬੀਜੇਪੀ ਦੀ ਸਰਕਾਰ ਹੈ। ਉੱਥੋਂ ਦੀ ਪਰਾਲੀ, ਉੱਥੋਂ ਦੀ ਕਿਸੇ ਗੱਲ ਦਾ ਕੋਈ ਕਾਰਨ ਦਾ ਜ਼ਿਕਰ ਨਹੀਂ ਕਰ ਰਹੀ ਉਹ ਬੀਬੀ। ਹੋਰ ਤਾਂ ਹੋਰ ਵੀ ਜਿਹੜੀਆਂ ਪੰਜਾਬ ਦੀਆਂ ਬੱਸਾਂ ਜਾਂਦੀਆਂ ਨੇ, ਉਹ ਵੀ ਉੱਥੇ ਜਾ ਕੇ ਪੋਲੂਸ਼ਨ ਕਰਦੀਆਂ ਨੇ। ਰਸਤੇ 'ਚ ਕਿਤੇ ਨਹੀਂ ਪੋਲੂਸ਼ਨ ਹੁੰਦਾ ਹੋਰ ਥਾਵਾਂ ਤੇ, ਦਿੱਲੀ 'ਚ ਜਾ ਕੇ ਹੀ ਜਾ ਕੇ ਸਾਰੇ ਦਾ ਸਾਰਾ ਜਿੰਨਾ ਪੋਲੂਸ਼ਨ ਭਰਿਆ ਹੁੰਦਾ ਲਿਜਾ ਕੇ ਉੱਥੇ ਛੱਡ ਦਿੰਦੀਆਂ ਨੇ। ਯਾਨੀ ਇਹ ਇੰਨੀ ਉਦੋਂ ਪਹਿਲਾਂ ਜਦੋਂ ਕੇਜਰੀਵਾਲ ਉੱਥੇ ਸੀ ਤੇ ਪੰਜਾਬ ਦੇ ਵਿੱਚ ਸਰਕਾਰਾਂ ਦੂਜੀਆਂ ਸੀ, ਤਾਂ ਉਦੋਂ ਕੇਜਰੀਵਾਲ ਰੌਲਾ ਪਾਇਆ ਕਰਦਾ ਸੀ ਹਰ ਵਾਰੀ ਵੀ ਪੰਜਾਬ ਦੀ ਪਰਾਲੀ ਕਰਕੇ ਦਿੱਲੀ 'ਚ ਪੋਲੂਸ਼ਨ ਹੈ, ਪੰਜਾਬ ਦੀ ਪਰਾਲੀ ਕਰਕੇ। ਜਦੋਂ ਪੰਜਾਬ 'ਚ ਉਹਨਾਂ ਦੀ ਸਰਕਾਰ ਆ ਗਈ, ਫਿਰ ਕੇਜਰੀਵਾਲ ਸਾਹਿਬ ਚੁੱਪ ਕਰ ਗਏ, ਬੋਲਣੋਂ ਹਟ ਗਏ ਇਸ ਗੱਲ ਤੇ। ਸੋ ਇਹ ਜਿਹੜੀ ਰਾਜਨੀਤੀ ਹੈ, ਇਹ ਬਿਲਕੁਲ ਹੀ ਗਲਤ ਹੈ। ਦੂਜੀ ਗੱਲ ਜਿਹੜੀ ਹੈ, ਪੰਜਾਬ ਦੇ ਵਿੱਚ ਗੈਂਗਸਟਰਵਾਦ ਜਿਹੜਾ ਹੈ ਬਹੁਤ ਲਗਾਤਾਰ ਲੋਕਾਂ ਨੂੰ ਤੰਗ ਕਰ ਰਿਹਾ ਹੈ। ਕੋਈ ਵੀ ਬੰਦਾ ਆਪਣੀ ਜਾਨ ਮਾਲ ਦੀ ਸੇਫਟੀ ਦੀ ਗਰੰਟੀ ਨਾਲ ਨਹੀਂ ਬੈਠਾ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਪੰਜਾਬ ਦੇ ਵਿੱਚ। ਚਾਹੇ ਉਹ ਇਹ ਕਹਿ ਕੇ ਸਾਰ ਲੈਂਦੇ ਆ ਵੀ ਇਹ ਤਾਂ ਪੁਰਾਣਿਆਂ ਦਾ ਲਿਆਂਦਾ ਹੋਇਆ, 4 ਸਾਲ ਹੋ ਗਏ, ਤੁਸੀਂ ਕੀ ਕਰਤਾ? ਜੇ ਪੁਰਾਣਿਆਂ ਦਾ ਲਿਆਂਦਾ ਹੋਇਆ ਤਾਂ ਹੀ ਤਾਂ ਉਹ ਬਦਲੇ। ਤੁਸੀਂ ਜਿਹੜੇ ਆ ਗਏ ਬਦਲਾਅ ਲੈ ਕੇ ਆਏ ਹੋ, ਤੁਹਾਡਾ ਬਦਲਾਅ ਕਿੱਥੇ ਹੋਇਆ?
ਹੁਣ ਤੁਹਾਡੇ ਨਾਲ ਦੋ ਗੱਲਾਂ ਮੈਂ ਕੇਜਰੀਵਾਲ ਸਾਹਿਬ ਦੀਆਂ ਸਾਂਝੀਆਂ ਕਰਨੀਆਂ ਚਾਹੁੰਦਾ। ਕੇਜਰੀਵਾਲ ਸਾਹਿਬ ਨੇ 7 ਨਵੰਬਰ ਨੂੰ ਆ ਤਰਨਤਾਰਨ ਚੋਣ ਦੇ ਵਿੱਚ ਉੱਥੇ ਰੋਡ ਸ਼ੋਅ ਕਰਦਿਆਂ ਹੋਇਆਂ ਬਹੁਤ ਵੱਡੀ ਡੀਂਗ ਮਾਰੀ। ਬੜੀਆਂ ਵੀਡੀਓਜ਼ ਵਾਇਰਲ ਹੋਈਆਂ ਇੱਧਰ ਉੱਧਰ ਵੀ ਗੈਂਗਸਟਰਾਂ ਨੂੰ ਮੈਂ ਕਹਿਣਾ ਇੱਕ ਹਫ਼ਤੇ ਦੇ ਵਿੱਚ ਵਿੱਚ ਪੰਜਾਬ ਛੱਡ ਜਾਓ, ਫਿਰ ਉਹਨਾਂ ਦਾ ਕੋਈ ਹੋ ਨਹੀਂ। ਇਹ 7 ਨਵੰਬਰ ਹੈ, ਅੱਜ ਆਪਾਂ 2 ਦਸੰਬਰ 'ਚ ਬੈਠੇ ਹਾਂ, ਮਹੀਨਾ ਹੋਣ ਵਾਲਾ ਹੈ। ਕੇਜਰੀਵਾਲ ਸਾਹਿਬ ਉਹਨਾਂ ਨੇ ਤਾਂ ਛੱਡਿਆ ਨਹੀਂ, ਉਹ ਤਾਂ ਇੱਥੇ ਤੁਹਾਡੇ ਆਪਣੇ ਲੁਧਿਆਣੇ ਦੇ ਵਿੱਚ ਇੱਕ ਜਿਹੜਾ ਇੱਕ ਮੈਰਿਜ ਪੈਲਸ ਦੇ ਵਿੱਚ ਬੰਦੇ ਮਾਰਤੇ। ਹਰ ਰੋਜ਼ ਕਿਤੇ ਨਾ ਕਿਤੇ ਬੰਦੇ ਮਾਰੇ ਜਾ ਰਹੇ ਆ, ਕਿਤੇ ਗੈਂਗਸਟਰਾਂ ਦੁਆਰਾ ਜਾਂ ਕਿਸੇ ਦੂਜੇ। ਤੁਹਾਡੀ ਸਰਕਾਰ ਕੀ ਕਰ ਰਹੀ ਹੈ? ਭਗਵੰਤ ਮਾਨ ਜੀ ਤਾਂ ਜਾਪਾਨ ਚਲੇ ਗਏ, ਬਸ ਰੱਬ ਆਸਰੇ ਜਿਹਨੂੰ ਕਹਿੰਦੇ ਆ। ਪੰਜਾਬ ਦਾ ਵਾਲੀ ਵਾਰਸ ਤੁਹਾਡਾ ਕੋਈ ਨਹੀਂਗਾ, ਤੁਸੀਂ ਸਿਰਫ ਤੇ ਸਿਰਫ ਗੱਲਾਂ ਮਾਰਦੇ ਹੋ, ਸਿਰਫ ਤੇ ਸਿਰਫ ਗੱਲਾਂ ਮਾਰਦੇ ਹੋ। ਪੰਜਾਬ ਦੇ ਲੋਕਾਂ ਨੇ ਇਹਦਾ ਕੱਲੀ ਕੱਲੀ ਗੱਲ ਦਾ ਤੁਹਾਡਾ ਹਿਸਾਬ ਲੈਣਾ ਹੈਗਾ। ਇਦੋਂ ਵੀ ਪਹਿਲਾਂ, ਕਿਉਂਕਿ ਮੈਂ ਫਿਰ ਇਹਨੂੰ ਸਰਚ ਕੀਤਾ ਕੇਜਰੀਵਾਲ ਸਾਹਿਬ ਨੇ ਕਦੋਂ ਕਦੋਂ ਇਹ ਗੱਲਾਂ ਕਰੀਆਂ। ਇੱਕ ਗੱਲ ਮੈਨੂੰ ਦਾ ਹਿੰਦੂ ਦੇ ਵਿੱਚ 15 ਜੂਨ 2022, 15 ਜੂਨ 2022, 3.5 3.75 ਸਾਲ ਹੋ ਗਏ, ਉਹਦੀ ਖਬਰ ਲੱਗੀ ਹੋਈ। ਉਹ ਕਹਿੰਦਾ ਵੀ ਜਿਹੜਾ ਗੈਂਗਸਟਰਾਂ ਦਾ ਗੱਠਜੋੜ ਹੈ ਨਾ, ਇਹ ਅਸੀਂ ਜਲਦੀ ਹੀ ਇਹਨੂੰ ਹੂੰਝਾ ਫੇਰ ਕੇ ਰੱਖ ਦਿਆਂਗੇ। 15 ਜੂਨ 2022 ਚ ਕੇਜਰੀਵਾਲ ਸਾਹਿਬ ਦਾ ਬਿਆਨ ਦਾ ਹਿੰਦੂ ਅਖਬਾਰ 'ਚ ਲੱਗਦਾ, ਸਾਰੇ ਦੇਸ਼ 'ਚ ਜਾਂਦਾ ਹੈ, ਸਾਰੇ ਦੇਸ਼ ਨੂੰ ਲੱਗਦਾ ਵੀ ਕਿਆ ਬਾਤ ਹੈ, ਪੰਜਾਬ ਦੇ ਵਿੱਚ ਤਾਂ ਪਤਾ ਨਹੀਂ ਕਿਹੋ ਜਿਹਾ ਰਾਜ ਆ ਗਿਆ, ਕੇਜਰੀਵਾਲ ਸਾਹਿਬ ਤਾਂ ਬਹੁਤ ਇਹ ਦੱਸ ਰਹੇ ਹੈ। ਕੀ ਉਦੋਂ ਬਾਅਦ ਕੋਈ ਫਰਕ ਪਿਆ? ਸਿਰਫ ਬਿਆਨਬਾਜ਼ੀ। ਇਸ ਕਰਕੇ ਕੱਲੀ ਬਿਆਨਬਾਜ਼ੀ ਕਰਨ ਵਾਲੇ ਜਿਹੜੇ ਲੋਕ ਹੈ, ਉਹ ਉਹਨਾਂ ਨੂੰ ਅਸੀਂ ਨੇਤਾ ਨਹੀਂ ਮੰਨ ਸਕਦੇ, ਡਰਾਮੇਬਾਜ਼ ਤਾਂ ਮੰਨ ਸਕਦੇ ਹਾਂ। ਹੁਣ ਡਰਾਮੇਬਾਜ਼ ਤੋਂ ਯਾਦ ਆ ਗਈ ਗੱਲ, ਕੱਲ ਜਦੋਂ ਅਜੇ ਮੋਦੀ ਜੀ ਅੰਦਰ ਨਹੀਂ ਵੜੇ, ਉਹਦਾ ਮੋਦੀ ਜੀ ਦਾ ਇੱਕ ਸਟਾਈਲ ਹੈ ਵੀ ਕਿਉਂਕਿ ਜੇ ਅੰਦਰ ਕੁਝ ਬੋਲਾਂਗੇ ਉਹਦਾ ਜਵਾਬ ਦੇਣਾ ਪਊਗਾ, ਕੋਈ ਗੱਲ ਹੋਊਗੀ, ਬਾਹਰ ਬਾਹਰ ਜਾ ਕੇ ਭੜਾਸ ਕੱਢ ਕੇ ਜਾਓ, ਸਦਨ ਦੇ ਵਿੱਚ ਨਾ ਬੋਲੋ, ਬਾਹਰ ਬੋਲੋ ਤੇ ਫਿਰ ਜਿਹੜੀਆਂ ਗੱਲਾਂ ਕਹਿਣੀਆਂ ਨੇ ਕਹਿ ਦਿਓ ਛਪੱਟੇ। ਵਿਰੋਧੀ ਧਿਰ ਨੂੰ ਕਹਿ ਰਹੇ ਹੈ, ਕਿਉਂਕਿ ਵਿਰੋਧੀ ਧਿਰ ਨੇ ਮੁੱਦੇ ਚੁੱਕਣੇ ਹੈ, ਉਹਨੂੰ ਕਹਿ ਰਹੇ ਆ ਵੀ ਤੁਸੀਂ ਜਿੱਥੋਂ ਹਾਰ ਕੇ ਆਏ ਹੋ ਉੱਥੇ ਜਾਓ, ਦੂਜੀ ਥਾਵਾਂ ਤੇ ਜਾਓ, ਤੁਸੀਂ ਡਰਾਮੇ ਨਾ ਕਰੋ। ਹਾਲਾਂਕਿ ਸਭ ਤੋਂ ਵੱਡਾ ਜੇ ਰਾਜਨੀਤਿਕ ਡਰਾਮੇਬਾਜ਼ ਹੈ ਉਹ ਪਹਿਲੇ ਨੰਬਰ ਤੇ ਮੋਦੀ ਹੈ, ਜੇ ਵਿਅਕਤੀ ਦੇ ਤੌਰ ਤੇ ਕਹਿਣਾ ਹੋਵੇ। ਵੈਸੇ ਤਾਂ ਵਿਅਕਤੀ ਨਹੀਂ ਹੁੰਦੇ, ਉਹ ਪਾਰਟੀ ਦਾ ਨੁਮਾਇੰਦੇ ਨੇ ਕਿਸੇ ਦੇ, ਤੇ ਬਹੁਤ ਹੀ ਮਾੜੀ ਕਿਸਮ ਦੀ ਵਿਚਾਰਧਾਰਾ ਦੇ ਨੁਮਾਇੰਦੇ ਹੈ। ਤੇ ਜੇ ਵਿਅਕਤੀ ਕਹਿਣਾ ਹੋਵੇ ਤਾਂ ਵੱਡਾ, ਸਭ ਤੋਂ ਵੱਡਾ ਡਰਾਮਾ ਇਨ ਚੀਫ ਜਿਹੜੇ ਹੈ ਉਹ ਮੋਦੀ ਸਾਹਿਬ ਹੈ ਤੇ ਦੂਜੇ ਨੰਬਰ ਤੇ ਸਾਡੇ ਕੇਜਰੀਵਾਲ ਸਾਹਿਬ ਹੈ। ਇਹ ਡਰਾਮੇਬਾਜ਼ ਨੇ ਸਿਰਫ। ਅਗਲੀ ਗੱਲ ਜਿਹੜੀ ਤੁਹਾਡੇ ਨਾਲ ਕਰਨੀ ਹੈ, ਉਹ ਇਹ ਹੈ ਦੋਸਤੋ ਕਿ ਵੀ ਦਿੱਲੀ ਸਕੂਲ ਟ੍ਰਿਬਿਊਨਲ ਨੇ ਦਿੱਲੀ ਦੇ ਸਕੂਲ ਦੇ ਵਿੱਚੋਂ ਜਿਹੜੇ ਅਧਿਆਪਕ ਕੱਢੇ ਸੀ, ਉਹਨਾਂ ਨੂੰ ਰੀਇਨਸਟੇਟਮੈਂਟ ਕਰਨਾ ਸੀ, ਉਹਨਾਂ ਨੇ ਕਰਿਆ ਨਹੀਂਗਾ। ਦਿੱਲੀ ਸਕੂਲ ਦੇ ਜਿਹੜੇ ਐਜੂਕੇਸ਼ਨ ਐਕਟ ਦੇ ਤਹਿਤ ਰੂਲ ਨੇ 1973 ਦੇ, ਉਹਨਾਂ ਦੀ ਉਹਨਾਂ ਨੇ ਅਣਦੇਖੀ ਕਹੀ, ਜਿੱਥੇ ਕਿਹਾ ਸੀਗਾ ਵੀ ਕਿਸੇ ਅਧਿਆਪਕ ਨੂੰ ਕੱਲਾ ਉਹਦਾ ਕੰਪਨਸੇਸ਼ਨ ਨਹੀਂ ਦੇਣਾ, ਉਹਨੂੰ ਰੀਇਨਸਟੇਟ ਕਰਨਾ ਉਹ ਅਧਿਕਾਰ ਹੈ, ਉਹਨਾਂ ਨੇ ਨਹੀਂ ਸੀ ਕੀਤਾ। ਤੇ ਹੁਣ ਉਹਨਾਂ ਨੂੰ ਜੁਰਮਾਨਾ ਲਾਇਆ ਵੀ 5-5 ਲੱਖ ਰੁਪਈਆ ਹਰ ਇੱਕ ਟੀਚਰ ਨੂੰ ਤੁਸੀਂ ਇਹਦਾ ਮੁਆਵਜ਼ਾ ਦਿਓਗੇ। ਇਹ ਉੱਥੋਂ ਦੇ ਸਕੂਲ ਟ੍ਰਿਬਿਊਨਲ ਨੇ ਕੀਤਾ ਦਿੱਲੀ ਦੇ ਨੇ। ਅਗਲੀ ਗੱਲ, ਇਲਾਹਾਬਾਦ ਹਾਈ ਕੋਰਟ ਹੈ ਜਿਹੜੀ, ਉਹਦੇ ਵਿੱਚ ਇੱਕ ਸੁਣਵਾਈ ਆਈ। ਹਾਂ, ਉਹ ਸੁਣਵਾਈ ਨੂੰ ਕਰਦਿਆਂ ਹੋਇਆਂ ਇਲਾਹਾਬਾਦ ਹਾਈ ਕੋਰਟ ਨੇ ਯੂਪੀ ਸਰਕਾਰ ਦਾ ਜਿਹੜਾ ਇੱਕ ਕਾਨੂੰਨ ਹੈ, ਜਿਹਨੂੰ ਯੂਪੀ ਗੈਂਗਸਟਰ ਐਕਟ ਕਹਿੰਦੇ ਹੈ ਤੇ ਗੈਰ ਕਾਨੂੰਨੀ ਗਤੀਵਿਧੀਆਂ ਕਹਿੰਦੇ ਹੈ, ਉਸ ਕਾਨੂੰਨ ਦੇ ਤਹਿਤ, ਜਿਹਨੂੰ ਗੁੰਡਾ ਐਕਟ ਕਹਿੰਦੇ ਆ ਸਿੱਧੀ ਭਾਸ਼ਾ 'ਚ ਵੀ ਗੁੰਡਿਆਂ ਦੇ ਵਿਰੁੱਧ ਐਕਟ ਹੈ, ਹਾਈ ਕੋਰਟ ਨੇ ਕਿਹਾ ਵੀ ਇਹਦੇ ਨਾਲ ਜਿਹੜੇ ਅਸਲੀ ਕ੍ਰਿਮੀਨਲ ਨੇ ਉਹਨਾਂ ਤੇ ਕੋਈ ਅਸਰ ਨਹੀਂ ਪਿਆ, ਕਿਉਂਕਿ ਯੂਪੀ ਦੀ ਪੁਲਿਸ, ਯੂਪੀ ਦੀ ਸਰਕਾਰ ਗਿਣ ਕੇ ਮਿੱਥ ਕੇ ਚੁਣਵੇਂ ਬੰਦਿਆਂ ਦੇ ਉੱਤੇ ਇਹ ਕੇਸ ਲਾਉਂਦੀ ਹੈ ਤੇ ਗਿਣਵੇਂ ਤੇ ਮਿਥੇ ਹੋਏ ਚੁਣਵੇਂ ਬੰਦਿਆਂ ਦੇ ਖਿਲਾਫ ਮੁਕੱਦਮੇ ਕਰਦੀ ਹੈ। ਬਾਕੀ ਜਿਹੜੇ ਆਮ ਕ੍ਰਿਮੀਨਲ ਨੇ ਉਹ ਉਵੇਂ ਜਿਵੇਂ ਤੁਰੇ ਰਹਿੰਦੇ ਆ, ਉਹਨਾਂ ਤੇ ਕੋਈ ਐਕਸ਼ਨ ਨਹੀਂ ਲੈਂਦੀ ਯੂਪੀ ਸਰਕਾਰ। ਇਹ ਆਪਣੇ ਆਪ 'ਚ ਯੂਪੀ ਸਰਕਾਰ ਦੇ ਵਿਰੁੱਧ ਬਹੁਤ ਵੱਡਾ ਫਤਵਾ ਹੈ ਕਿ ਵੀ ਉਹ ਕਾਨੂੰਨ ਉਹਨੇ ਬਣਾਇਆ ਹੋਇਆ ਤੇ ਜਿਨ੍ਹਾਂ ਖਿਲਾਫ ਉਹ ਕਾਨੂੰਨ ਬਣਾਇਆ ਹੋਇਆ ਉਹ ਬੰਦੇ ਸ਼ਰੇਆਮ ਤੁਰੇ ਫਿਰਦੇ ਹੈ, ਤੇ ਦੂਜੇ ਜਿਨ੍ਹਾਂ ਨੂੰ ਯੂਪੀ ਸਰਕਾਰ ਚੰਗਾ ਨਹੀਂ ਮੰਨਦੀ ਰਾਜਨੀਤਿਕ ਤੌਰ ਤੇ ਜਾਂ ਕਿਸੇ ਹੋਰ ਅੱਡ ਅੱਡ ਕਾਰਨਾਂ ਕਰਕੇ, ਉਹਨਾਂ ਨੂੰ ਧੱਕੇ ਨਾਲ ਕੋਰਟਾਂ ਦੇ ਗੇੜੇ ਕਢਾਏ ਜਾਂਦੇ ਆ ਤੇ ਪਰੇਸ਼ਾਨ ਕੀਤਾ ਜਾਂਦਾ ਹੈ। ਲਾਸਟ ਗੱਲ, ਅੱਜ ਸੁਪਰੀਮ ਕੋਰਟ ਨੇ ਜਿਹੜੀ ਇੱਕ ਲੜਕੀ ਜਿਹੜੀ ਹੈ ਸੋਨਾਲੀ ਖਾਤੂਨ, ਜਿਹਦੀ ਪਰਸੋਂ ਚੌਥੇ ਵੀ ਅਸੀਂ ਇੱਕ ਖਬਰ ਕੀਤੀ ਸੀ, ਸੋਨਾਲੀ ਖਾਤੂਨ ਤੇ ਹੋਰ, ਜਿਹੜੀ ਸੋਨਾਲੀ ਖਾਤੂਨ ਹੈ ਉਹ ਪ੍ਰੈਗਨੈਂਟ ਹੈ, ਗਰਭਵਤੀ ਹੈ, ਉਹਨੂੰ ਬੱਚਾ ਹੋਣ ਵਾਲਾ ਹੈ। ਉਹਨੂੰ ਬੰਗਲਾਦੇਸ਼ ਭੇਜਤਾ ਸੀ ਵਿਦੇਸ਼ੀ ਕਹਿ ਕੇ, ਉਹ ਤੇ ਉਹਦੇ ਵਰਗੇ ਹੋਰਾਂ ਨੂੰ। ਉਸ ਦੇ ਬਿਹਾਫ ਦੇ ਉੱਤੇ ਜਿਹੜੇ ਬਹੁਤ ਉੱਚ ਕੋਟੀ ਦੇ ਵਕੀਲ ਨੇ ਸੰਜੇ ਹੈਗੜੇ ਜੀ, ਉਹਨਾਂ ਨੇ ਸੁਪਰੀਮ ਕੋਰਟ ਨੂੰ ਕਿਹਾ ਕਿ ਵੀ ਇਸ ਬੀਬੀ ਨੂੰ ਤਾਂ ਇਹਦੀ ਜਿਹੜੀ ਉੱਥੇ ਭੇਜਣ ਦੀ ਕਾਰਵਾਈ ਹੈ, ਇਹਨੂੰ ਤਾਂ ਮਾਨਯੋਗ ਕਲਕੱਤਾ ਹਾਈ ਕੋਰਟ ਗੈਰ ਕਾਨੂੰਨੀ ਕਰਾਰ ਦੇ ਚੁੱਕਿਆ ਹੈ, ਤੇ ਕਲਕੱਤਾ ਹਾਈ ਕੋਰਟ ਇਹ ਕਹਿ ਚੁੱਕਿਆ ਹੈ ਕਿ ਉਹ ਭਾਰਤੀ ਨਾਗਰਿਕ ਨੇ, ਉਹ ਮਾਲਦਾ ਦੇ ਰਹਿਣ ਵਾਲੇ ਹੈ ਵੈਸਟ ਬੰਗਾਲ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ, ਤੇ ਇਸ ਕਰਕੇ ਉਹਨੂੰ ਛੇਤੀ ਸੱਦਿਆ ਜਾਵੇ ਇੱਥੇ। ਕੁਝ ਦਿਨ ਪਹਿਲਾਂ ਇਹ ਜਿਹੜਾ ਕਲਕੱਤਾ ਹਾਈ ਕੋਰਟ ਨੇ 26 ਸਤੰਬਰ ਨੂੰ ਇਹ ਫੈਸਲਾ ਦਿੱਤਾ ਸੀਗਾ, ਉਹਦੇ ਖਿਲਾਫ ਕੇਂਦਰ ਸਰਕਾਰ ਸੁਪਰੀਮ ਕੋਰਟ 'ਚ ਆ ਗਈ। ਸੁਪਰੀਮ ਕੋਰਟ 'ਚ ਬਹਿਸ ਹੋਈ ਹੈ ਤੇ ਜਦੋਂ ਹੁਣ ਹਾਲੇ ਤੱਕ ਜਾਂ ਤਾਂ ਸੁਪਰੀਮ ਕੋਰਟ ਕਹੇ ਵੀ ਉਹ ਗੈਰ ਕਾਨੂੰਨੀ ਨਹੀਂ, ਉਹ ਠੀਕ ਭੇਜੀ ਹੈ, ਜਾਂ ਤਾਂ ਫੈਸਲਾ ਕਰੇ। ਜੇ ਇਹ ਫੈਸਲਾ ਨਹੀਂ ਤਾਂ ਫਿਰ ਹੁਣ ਜਦੋਂ ਤੱਕ ਉਹ ਫੈਸਲਾ ਹੈਗਾ ਤੇ ਉਹਨੇ ਦੁਹਾਈ ਪਾਈ ਹੈ ਕੁੜੀ ਨੇ ਵਿਚਾਰੀ ਨੇ ਵੀ ਜੇ ਮੇਰਾ ਬੱਚਾ ਇੱਧਰਲੇ ਪਾਸੇ ਹੋ ਗਿਆ, ਮੈਨੂੰ ਆਉਣਾ ਹੋਰ ਵੀ ਮੁਸ਼ਕਲ ਹੋ ਜਾਊਗਾ ਫਿਰ, ਕਿਉਂਕਿ ਉਹ ਬੱਚਾ ਇੱਧਰ ਦਾ ਸਿਟੀਜ਼ਨ ਬਣ ਜਾਣਾ। ਸੋ ਇਸ ਕਰਕੇ ਸੁਪਰੀਮ ਕੋਰਟ ਨੇ ਜੋ ਕਿਹਾ, ਜਿੱਥੇ ਅਸੀਂ ਸੁਪਰੀਮ ਕੋਰਟ ਦੀ ਆ ਪਰਾਲੀ ਵਾਲੇ ਮਸਲੇ ਦੇ ਉੱਤੇ ਪ੍ਰਸ਼ੰਸਾ ਕਰਦੇ ਹਾਂ, ਉਹੀ ਬੈਂਚ, ਉਹੀ ਜੱਜ ਇੱਥੇ ਮਿੰਨਤਾਂ ਜੀਆਂ ਕੱਢ ਰਹੇ ਹੈ ਸਰਕਾਰੀ ਵਕੀਲ ਨੂੰ, ਮਿਸਟਰ ਤੁਸ਼ਾਰ ਮਹਿਤੇ ਨੂੰ, ਵੀ ਮਹਿਤਾ ਜੀ, ਕੀ ਸਰਕਾਰ ਇਸ ਗੱਲ ਤੇ ਵਿਚਾਰ ਕਰ ਸਕਦੀ ਹੈ ਕਿ ਉਹਨੂੰ ਵਾਪਸ ਲੈ ਲਈਏ? ਫੈਸਲਾ ਨਹੀਂ ਸੁਣਾ ਰਹੇ, ਦਿਸ਼ਾ ਨਿਰਦੇਸ਼ ਨਹੀਂ ਦੇ ਰਹੀ ਸੁਪਰੀਮ ਕੋਰਟ ਵੀ ਜੇ ਉਹ ਗੈਰ ਕਾਨੂੰਨੀ ਹੈ ਤਾਂ ਉਹਨੂੰ ਇੱਥੇ ਲਿਆਓ, ਜੇ ਉਹ ਬਾਅਦ ਦੇ ਵਿੱਚ ਸਿੱਧ ਹੋ ਜਾਊਗਾ ਵੀ ਉਹ ਬੰਗਲਾਦੇਸ਼ੀ ਹੈ, ਉਹਨੂੰ ਬਾਅਦ ਚ ਭੇਜ ਦਿਆਂਗੇ। ਨਾ, ਇਹ ਨਹੀਂ, ਮਿੰਨਤ ਜੀ ਕੱਢੀ ਜਾ ਰਹੀ ਹੈ। ਇਹ ਸੁਪਰੀਮ ਕੋਰਟ ਵਰਗੀ ਗੱਲ ਨਹੀਂ, ਸੁਪਰੀਮ ਗੱਲ ਨਹੀਂ ਹੈ, ਬਹੁਤ ਹੀ ਛੋਟੀ ਗੱਲ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।